ਲਓ ਜੀ, ਬੰਟੀ ਆ ਰਿਹਾ ਹੈ ਬਾਹਰ ਤੇ ਪੱਗ ਬੰਨ੍ਹ ਲਈ ਪੋਚਵੀਂ ਪਤੰਦਰ ਨੇ ਤੇ ਹੁਣ ਕੱਪੜੇ ਕਰ ਲਏ ਟਿਚਨ ਤੇ ਮਾਂ ਦੇ ਲਾ ਕੇ ਪੈਰੀਂ ਹੱਥ ਤੇ ਚੱਲਿਆ ਬਾਹਰ। ਤੇ ਦੇਖਦੇ ਹਾਂ ਕੀ ਲੈ ਕੇ ਆਉਂਦਾ, ਮੈਨੂੰ ਲੱਗਦਾ ਗੱਡੀ ਲੈ ਕੇ ਆਉਣੀ ਆ ਇਹਨੇ। ਲਓ ਜੀ, ਧੁੱਪ ਪੈ ਰਹੀ ਆ ਜ਼ਿਆਦੇ ਤੇ ਬਾਕੀ ਇਹ ਜਿਹੜੀ ਖੁਸ਼ੀ ਦੇਖ ਰਹੇ ਹੋ ਤੁਸੀਂ, ਇਹ ਗੱਡੀ ਆਉਣ ਦੀ ਹੈ। ਮੂਹਰੇ ਪਲੇਟ ਦੇ ਵਿੱਚ ਰਸ ਭਰੀਆਂ ਜਾ ਰਹੀਆਂ ਨੇ। ਲਓ ਜੀ, ਦੇਖਦੇ ਹਾਂ ਬਾਕੀ ਗੱਡੀ ਕਿਹੜੀ ਆ ਤੇ ਗੱਡੀ ਕੌਣ ਲੈ ਕੇ ਆਇਆ, ਫਿਰ ਤੁਹਾਨੂੰ ਦੱਸਦੇ ਹਾਂ। ਤੇ ਆਹ ਦੇਖੋ, ਹੋਰ ਦੂਜਿਆਂ ਨੂੰ ਵੀ ਆਵਾਜ਼ ਮਾਰ ਲਈ ਆ ਲਵੀ ਨੇ ਤੇ ਬਾਕੀ ਗੇਟ ਦੇ ਕੋਲੇ ਜਾ ਰਹੀਆਂ ਨੇ। ਦੇਖਦੇ ਹਾਂ ਗੱਡੀ ਕਿਹੜੀ ਆਉਂਦੀ ਆ। ਤੇ ਲਓ ਜੀ, ਆਹ ਰਸ ਭਰੀਆਂ ਧਰ ਲੀਆਂ ਪਲੇਟ ਦੇ ਵਿੱਚ ਤੇ ਆਹ ਕੌਲੀ ਦੇ ਵਿੱਚ ਮੈਨੂੰ ਤੇਲ ਵੀ ਲੱਗਦਾ, ਮੈਨੂੰ ਲੱਗਦਾ ਇਹ ਰਸਮ ਹੋਊਗੀ। ਕਿਉਂ ਕੌਲਿਆਂ ਦੇ ਉੱਤੇ ਤੇਲ ਵੀ ਚੋਣਾ ਭਾਈ, ਫਿਰ ਜਦੋਂ ਗੱਡੀ ਆਉਂਦੀ ਆ ਤਾਂ ਤੁਹਾਨੂੰ ਪਤਾ ਵੀ ਸ਼ਗਨ ਕਰਦੇ ਹੁੰਦੇ ਨੇ। ਤੇ ਹੁਣ ਜਦੋਂ ਗੱਡੀ ਆਊਗੀ ਫਿਰ ਗੇਟ ਖੁੱਲੂਗਾ ਤੇ ਉਹ ਹਾਰਨ ਮਾਰੂਗਾ, ਮੈਨੂੰ ਲੱਗਦਾ ਉਹਦੀ ਵੇਟ ਹੋ ਰਹੀ ਆ। ਲਓ ਜੀ, ਮੈਨੂੰ ਤਾਂ ਲੱਗਦਾ ਗੱਡੀ ਆ ਗਈ, ਬਾਕੀ ਦੇਖਦੇ ਹਾਂ। ਹਾਂ, ਆ ਗਈ ਗੱਡੀ ਤੇ ਬਾਕੀ ਦੇਖਦੇ ਹਾਂ। ਹਾਂ, ਮੈਨੂੰ ਲੱਗਦਾ ਬਰੀਜ਼ਾ ਗੱਡੀ ਹੈ ਭਾਈ, ਬੰਟੀ ਲੈ ਕੇ ਆਇਆ ਸਾਡੇ ਵਾਲਾ, ਬਰੀਜ਼ਾ ਲੈ ਕੇ ਆਇਆ। ਤੇ ਬਾਕੀ ਦੇਖਦੇ ਹਾਂ ਆਪਾਂ। ਹਾਂ, ਬਰੀਜ਼ਾ ਹੀ ਆ। ਮੈਨੂੰ ਪਹਿਲਾਂ ਸ਼ੱਕ ਹੁੰਦਾ ਸੀ ਮਹਾਂ ਕਿਤੇ ਕਰੇਟਾ ਹੈ, ਪਰ ਬਰੀਜ਼ਾ ਹੈ। ਚਲੋ ਦੇਖਦੇ ਹਾਂ। ਤੇ ਬਾਕੀ ਆਹ ਦੇਖੋ, ਤੇਲ ਚੋਤਾ, ਸ਼ਗਨ ਕਰਤਾ ਤੇ ਹੁਣ ਗੱਡੀ ਅੰਦਰ ਆਊਗੀ। ਤੇ ਆਹ ਤੇਲ ਦੀ ਰਸਮ ਹਜੇ ਇੱਕ ਕੋਲ ਤੇ ਰਹਿੰਦੀ ਆ। ਲਓ, ਕਰਤੀ ਪੂਰੀ ਤੇ ਗੱਡੀ ਹੁਣ ਅੰਦਰ ਐਂਟਰ ਹੋ ਰਹੀ ਹੈ। ਤੇ ਨਵੀਂ ਗੱਡੀ ਦੀ ਜਿਹੜੀ ਖੁਸ਼ੀ ਹੁੰਦੀ ਆ ਭਰਾਵੋ, ਤੁਹਾਨੂੰ ਪਤਾ ਹੀ ਹੈ ਹਨਾ, ਕਿੰਨੀ ਜ਼ਿਆਦਾ ਹੁੰਦੀ ਹੈ। ਤੇ ਸਾਰਾ ਪਰਿਵਾਰ ਦੇਖੋ ਵੇਟ ਕਰ ਰਿਹਾ ਸੀ ਤੇ ਇਹ ਹੁਣ ਲੈ ਕੇ ਆਇਆ। ਮੈਂ ਤਾਂ ਕਿਹਾ ਸੀ ਮੈਨੂੰ ਵੀ ਸੱਦ ਲੈਂਦਾ, ਇਹ ਕਹਿੰਦਾ ਪੁਰਾਣੇ ਪ੍ਰਾਹੁਣਿਆਂ ਨੂੰ ਕੌਣ ਪੁੱਛਦਾ ਹੈ, ਤੇ ਫੁੱਫੜ ਬਣ ਗਿਆ ਜੀ ਹੁਣ ਮੈਂ। ਤੇ ਮੇਰੀ ਤਾਂ ਸ਼ਾਇਦ ਆਵਾਜ਼ ਹੀ ਹੈ, ਵੀਡੀਓ ਤਾਂ ਇਹਨਾਂ ਨੇ ਬਣਾ ਕੇ ਭੇਜੀ ਆ ਮੈਨੂੰ। ਤੇ ਆਹ ਗੱਡੀ ਘਰੇ ਆ ਗਈ। ਆਹ ਧੁੱਪ ਦੀ ਮੈਂ ਮਾਫੀ ਚਾਹੁੰਦਾ ਵੀ ਜ਼ਿਆਦਾ ਆਉਂਦੀ ਆ, ਤੁਹਾਨੂੰ ਪਤਾ ਟੈਂਪਰੇਚਰ ਬਹੁਤ ਅੱਜ ਕੱਲ੍ਹ, ਮਸਾਂ ਵੀਡੀਓ ਬਣਦੀ ਆ। ਤੇ ਆਹ ਲਓ ਜੀ ਗੱਡੀ, ਉਹ ਹੁਣ ਅੱਗੇ ਜਾ ਕੇ ਆਪਦੇ ਉੱਥੇ ਲਾਊਗਾ ਜਿੱਥੇ ਪਹਿਲਾਂ ਕਾਲੀ ਐਸਟੀਮ ਖੜ੍ਹੀ ਸੀ। ਉਹ ਪਿੱਛੇ ਦੇਖੋ ਕਾਲੀ ਐਸਟੀਮ ਖੜ੍ਹੀ ਹੈ। ਇਹਨੇ ਵੀ ਬਹੁਤ ਸਾਥ ਦਿੱਤਾ ਹੈ ਸਾਡਾ, ਕਈ ਵਾਰ ਪਹਾੜਾਂ 'ਤੇ ਲੈ ਕੇ ਜਾਂਦੇ ਸੀ। ਆਹ ਲਓ ਜੀ, ਉਹ ਹੁਣ ਬਾਹਰ ਆਊਗਾ ਤੇ ਮੂੰਹ ਮਿੱਠਾ ਕਰਾਇਆ ਜਾਊਗਾ, ਉਹਦੀ ਰਸਮ ਹੋਊਗੀ। ਦੇਖੋ ਕਿੰਨੀਆਂ ਖੁਸ਼ੀਆਂ ਨੇ ਚਿਹਰੇ ਤੇ ਹਨਾ, ਜਦੋਂ ਨਵੀਂ ਚੀਜ਼ ਆਉਂਦੀ ਹੈ। ਪਰਮਾਤਮਾ ਸਭ ਨੂੰ ਦੇਵੇ, ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ ਵਾਹਿਗੁਰੂ। ਤੁਹਾਡੇ ਘਰ ਵੀ ਇਹੋ ਜਿਹੀਆਂ ਖੁਸ਼ੀਆਂ ਆਉਣ, ਰੱਬ ਹਰ ਇੱਕ ਨੂੰ ਗੱਡੀ 'ਚ ਘੁਮਾਵੇ, ਹਰ ਇੱਕ ਨੂੰ ਗੱਡੀ ਦੇਵੇ, ਵਾਹਿਗੁਰੂ ਚੜ੍ਹਦੀ ਕਲਾ ਰੱਖੇ।